ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੋ ਤਿੰਨ ਜਨਵਰੀ ਪੰਜਾਬ ਦੇ ਮੌਸਮ ਦੀ ਕਿ ਅੱਜ ਤੇ ਕੱਲ੍ਹ ਵੀਰੋ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਸੋ ਪਹਿਲਾਂ ਆਪਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਸਾਰੇ ਵੀਰਾਂ ਨੂੰ ਤੰਦਰੁਸਤੀਆਂ ਬਖਸ਼ਣ, ਕਮਾਈਆਂ ਦੇ ਵਿੱਚ ਵਾਧੇ ਕਰਨ ਤੇ ਵਾਹਿਗੁਰੂ ਆਪਣੇ ਨਾਲ ਜੁੜ ਕੇ ਚੱਲਣ ਦਾ ਬਲ ਬਖਸ਼ਣ। ਸੋ ਅੱਗੇ ਆਪਾਂ ਵੀਰੋ ਗੱਲ ਕਰਦੇ ਹਾਂ ਦੋ ਤਿੰਨ ਜਨਵਰੀ ਦੇ ਮੌਸਮ ਦੀ ਕਿ ਪੰਜਾਬ ਦਾ ਮੌਸਮ ਇੱਕ ਹਲਕੀ ਸ਼੍ਰੇਣੀ ਦਾ ਵੀਰੋ ਸਿਸਟਮ ਹੈ ਜੋ ਕਿ ਪੰਜਾਬ ਨੂੰ ਵੱਖ-ਵੱਖ ਖੇਤਰਾਂ ਦੇ ਸਮੇਂ ਵੱਖ-ਵੱਖ ਸਮੇਂ ਪ੍ਰਭਾਵਿਤ ਕਰੇਗਾ। ਰਾਤ ਕੁ ਤੋਂ ਲੈ ਕੇ ਆਪਾਂ ਨੂੰ ਸਿਸਟਮ ਦਾ ਅਸਰ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਤੇ ਵੀਰੋ ਕੁਝ ਖੇਤਰਾਂ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਵੀਰੋ, ਅੱਜ ਤੇ ਕੱਲ੍ਹ ਦੇ ਦਿਨ ਧੁੱਪ ਦੀ ਉਮੀਦ ਘੱਟ ਹੀ ਰਹੇਗੀ, ਬੱਦਲਵਾਈ ਅਸਮਾਨ ਦੇ ਵਿੱਚ ਛਾਈ ਰਹੇਗੀ, ਕਿਤੇ ਕਿਤੇ ਹਲਕੀ ਕਿਣਮਿਣ ਵੀਹ ਕੁ ਪਰਸੈਂਟ ਖੇਤਰਾਂ 'ਚ ਵੀਰੋ ਹੋ ਸਕਦੀ ਹੈ, ਪਰ ਠੰਡ ਦਾ ਮਾਹੌਲ ਬਣਿਆ ਰਹੇਗਾ। ਤੇਜ਼ ਵੀਰੋ ਪੂਰਬ ਉੱਤਰ ਪੂਰਬੀ ਹਵਾਵਾਂ ਵੀਰੋ ਚੰਗੀ ਰਫ਼ਤਾਰ 'ਤੇ ਵਗਣਗੀਆਂ, ਜਿਹਨਾਂ ਦੇ ਕਾਰਨ ਠਾਰੀ ਸੀਤ ਲਹਿਰ ਦਾ ਮਾਹੌਲ ਬਣਿਆ ਰਹੇਗਾ। ਟੈਂਪਰੇਚਰ ਬੇਸ਼ੱਕ ਸਤਾਰਾਂ ਅਠਾਰਾਂ ਡਿਗਰੀ ਦੇ ਆਸ-ਪਾਸ ਰਹਿਣਗੇ, ਕੋਈ ਜ਼ਿਆਦਾ ਥੱਲੇ ਨਹੀਂ ਆਉਣਗੇ, ਪਰ ਫਿਰ ਵੀ ਹਵਾ ਦੇ ਕਾਰਨ ਵੀਰੋ ਜੋ ਠੰਡੀ ਹੈ, ਠੰਡੀ ਹਵਾ ਚੱਲੂਗੀ, ਉਹਦੇ ਕਾਰਨ ਆਪਾਂ ਨੂੰ ਜੋ ਠਾਰੀ ਦਾ ਮਾਹੌਲ ਹੈ ਉਹ ਦੇਖਣ ਨੂੰ ਸੀਤ ਲਹਿਰ ਦਾ ਮਾਹੌਲ ਮਿਲੇਗਾ। ਰਾਤ ਦੇ ਟੈਂਪਰੇਚਰ ਤਕਰੀਬਨ ਘੱਟੋ ਘੱਟ ਸੱਤ ਅੱਠ ਡਿਗਰੀ ਦੇ ਆਸ-ਪਾਸ ਵੀਰੋ ਅਤੇ ਵੱਧ ਤੋਂ ਵੱਧ ਟੈਂਪਰੇਚਰ ਅਠਾਰਾਂ ਉੱਨੀ ਡਿਗਰੀ ਦੇ ਆਸ-ਪਾਸ ਦਿਨ ਦੇ ਰਹਿਣਗੇ। ਅਤੇ ਇਹ ਦੋ ਦਿਨਾਂ ਵਿੱਚ ਬੱਦਲਵਾਈ ਬਣੀ ਰਹੇਗੀ, ਧੁੱਪ ਦੀ ਉਮੀਦ ਘੱਟ ਰਹੇਗੀ। ਸਿਸਟਮ ਨਾਲ ਥੋੜ੍ਹਾ ਮੋਟਾ ਪ੍ਰਭਾਵਿਤ ਹੋ ਸਕਦਾ ਕੁਛ ਏਰੀਆ, ਪਰ ਜ਼ਿਆਦਾ ਏਰੀਆ ਦੇ ਵਿੱਚ ਵੀਰੋ ਬਰਸਾਤ ਦੇ ਕੋਈ ਅਸਰ ਪਿਛਲੇ ਲੰਘੇ ਸਿਸਟਮ ਦੀ ਤਰ੍ਹਾਂ ਕੋਈ ਭਾਰੀ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ। ਹਲਕੀ ਫੁਲਕੀ ਕਿਣਮਿਣ ਕਿਸੇ ਥਾਵਾਂ ਦੇ ਵਿੱਚ ਹੋ ਸਕਦੀ ਹੈ, ਪਰ ਜ਼ਿਆਦਾਤਰ ਵੀਰੋ ਬਰਸਾਤ ਦੀ ਉਮੀਦ ਹੈ ਉਹ ਨਾ ਮਾਤਰ ਹੀ ਰਹੇਗੀ। ਬਾਕੀ ਵੀਰੋ ਮੌਸਮ 'ਚ ਸਮੇਂ-ਸਮੇਂ ਦੀ ਤਬਦੀਲੀ ਆਉਂਦੀ, ਜਿਵੇਂ ਕੋਈ ਤਬਦੀਲੀ ਆਉਂਦੀ ਹੈ ਆਪਾਂ ਸਾਰੀ ਜਾਣਕਾਰੀ ਲੈ ਕੇ ਫੇਰ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ, ਜੇਕਰ ਆਪਾਂ ਗੱਲ ਕਰਦੇ ਹਾਂ ਆਉਂਦੇ ਦਿਨਾਂ ਦੀ, ਤਕਰੀਬਨ ਦੋ ਤਿੰਨ ਦੇ ਵਿੱਚ ਵੀਰੋ ਮੌਸਮ ਬੱਦਲਵਾਈ ਵਾਲਾ ਰਹੇਗਾ। ਚਾਰ ਤੋਂ ਬਾਅਦ ਫਿਰ ਉਮੀਦ ਹੈ ਕਿ ਵੀਰੋ ਮੌਸਮ ਸਾਫ਼ ਹੋਵੇਗਾ। ਫਿਰ ਛੇ ਸੱਤ ਦੇ ਵਿੱਚ ਵੀਰੋ ਫਿਰ ਇੱਕ ਸਿਸਟਮ ਆਵੇਗਾ ਜੋ ਫਿਰ ਬੱਦਲਵਾਈ ਦੇ ਰੂਪ ਦੇ ਵਿੱਚ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਸੋ ਦਿਨ ਕਾਫੀ ਅੱਗੇ ਨੇ, ਜਿਵੇਂ ਜਿਵੇਂ ਕੋਈ ਸਮੇਂ 'ਤੇ ਵੀਰੋ ਜਾਣਕਾਰੀ ਮਿਲਦੀ ਹੈ, ਕਿਉਂਕਿ ਇਹਨਾਂ ਦਾ ਪ੍ਰਭਾਵ ਹੈ ਜੋ ਬਦਲਦਾ ਰਹਿੰਦਾ, ਆਪਾਂ ਸਾਰੀ ਜਾਣਕਾਰੀ ਸਹੀ ਸਮੇਂ ਤੋਂ ਸਮੇਂ 'ਤੇ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਵੀਰੇ, ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਸਹੀ ਅੱਪਡੇਟ ਲਈ ਅਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।